ਲਗਾਤਾਰ ਆਮ ਆਦਮੀ ਪਾਰਟੀ ਨੇ ਕਾਂਗਰਸ ਨੂੰ ਖਤਮ ਕੀਤਾ। ਅੱਜ ਭਾਰਤੀ ਜਨਤਾ ਪਾਰਟੀ ਦਾ ਉੱਥੇ ਵੋਟ ਬੈਂਕ ਵੀ ਬਰਕਰਾਰ ਹੈ। ਪਾਰਲੀਮੈਂਟ ਦੀ ਸੱਤ ਦੀਆਂ ਸੱਤ ਸੀਟਾਂ ਅਸੀਂ ਜਿੱਤਦੇ ਹਾਂ। ਅਠਾਰਾਂ ਤਰੀਕ ਨੂੰ ਜਿਹੜਾ ਹੈ ਉਹ ਭਾਰਤੀ ਜਨਤਾ party mayor, senior deputy mayor, deputy mayor ਤਿੰਨੋਂ ਪਦਾਂ ਦੇ ਉੱਤੇ ਭਾਰਤੀ ਜਨਤਾ ਪਾਰਟੀ ਜਿਹੜਾ ਹੈ ਆਪਣਾ ਪਰਚਮ ਲਹਿਰਾਏਗੀ। ਬੜੇ ਭਾਰੀ ਮਤਾਂ ਦੇ ਨਾਲ ਜਿਹੜਾ ਹੈ ਗਿਆਰਾਂ ਹੁੰਦਿਆਂ ਪੱਚੀ ਵੋਟਾਂ ਲੈ ਕੇ ਜਿਹੜੇ ਹੈ ਅਸੀਂ ਦੋ ਹਜ਼ਾਰ ਸੋਲਾਂ ਜਿੱਤੇ ਸੀ। ਪੰ ਜਿਹੜਾ ਤੇਰਾਂ ਪਲੱਸ ਸੱਤ ਲੈ ਕੇ ਵੀਹ ਵੋਟਾਂ ਤੇ ਖੜ੍ਹੇ ਨੇ, ਇਹ ਤਾਂ ਅਠਾਰਾਂ ਤਰੀਕ ਹੀ ਦੱਸੇਗੀ।
ਅ, ਸੂਦ ਸਾਹਿਬ, ਜਿਹੜਾ ਅਠਾਰਾਂ ਅ, ਤਰੀਕ ਨੂੰ ਚੋਣ ਹੋਣੀ ਹੈ ਜੀ ਮੇਅਰ ਦੀ ਤੇ ਅ, ਬਾਕੀ ਦੋ ਪੋਸਟਾਂ ਦੀ, ਤੇ ਅਲਾਈਅੰਸ ਦੀ ਜਿਹੜੀ ਗੱਲ ਹੈ ਉਹ ਚੱਲ ਰਹੀ ਸੀਗੀ, ਪੱਕੀ ਹੋ ਚੁੱਕੀ ਹੈ ਤੇ ਕਾਂਗਰਸ ਤੇ ਆਮ ਆਦਮੀ ਪਾਰਟੀ ਬੜੀ ਕੌਨਫੀਡੈਂਟ ਹੈ ਕਿ ਉਹ ਤਿੰਨੇ ਪੋਸਟਾਂ ਤੇ ਉਹ ਉਹਨਾਂ ਕੋਲ ਜਾ ਰਹੀਆਂ ਨੇ, ਤੇ ਤੁਸੀਂ ਕਿਵੇਂ ਦੇਖ ਰਹੇ ਹੋ ਇਸ ਹਲਚਲ?
ਨਹੀਂ, ਦੇਖੋ ਜੀ, ਰਾਜਨੀਤੀ ਸੰਭਾਵਨਾਵਾਂ ਦਾ ਖੇਲ ਹੈ, ਕੁਝ ਵੀ ਅਸੰਭਵ ਨਹੀਂ ਹੈ। ਔਰ ਜਿਸ ਤਰੀਕੇ ਦੇ ਨਾਲ ਕਾਂਗਰਸ ਪਾਰਟੀ ਨੇ ਦਿੱਲੀ ਦੇ ਵਿੱਚ ਇੱਕ ਗਲਤੀ ਕੀਤੀ ਸੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਔਰ ਉਸ ਤੋਂ ਬਾਅਦ ਲਗਾਤਾਰ ਆਮ ਆਦਮੀ ਪਾਰਟੀ ਨੇ ਕਾਂਗਰਸ ਨੂੰ ਖਤਮ ਕੀਤਾ। ਅੱਜ ਭਾਰਤੀ ਜਨਤਾ ਪਾਰਟੀ ਦਾ ਉੱਥੇ ਵੋਟ ਬੈਂਕ ਵੀ ਬਰਕਰਾਰ ਹੈ। ਪਾਰਲੀਮੈਂਟ ਦੀ ਸੱਤ ਦੀਆਂ ਸੱਤ ਸੀਟਾਂ ਅਸੀਂ ਜਿੱਤਦੇ ਹਾਂ। ਔਰ ਇਸ ਤੋਂ ਇਲਾਵਾ ਜਿਹੜਾ ਹੈਗਾ ਪੰਜਾਬ ਦੇ ਵਿੱਚ ਵੀ ਅਸੀਂ ਦੇਖੀਏ ਤਾਂ ਇਹੀ ਚੀਜ਼ ਹੈ। ਪਵਨ ਬੰਸਲ ਜੀ ਨੂੰ ਲੱਗਦਾ ਸੀ ਕਿ ਸ਼ਾਇਦ ਉਹਨਾਂ ਨੇ ਘੋਸ਼ਣਾ ਕੀਤੀ ਸੀ ਕਿ ਮੈਂ ਅਗਲਾ ਚੁਣਾਵ ਨਹੀਂ ਲੜਾਂਗਾ। ਅੱਜ ਉਹਨਾਂ ਨੇ ਉੱਪਰ ਦੇ ਇੱਕ ਦੋ ਲੋਕਾਂ ਨੇ ਮਿਲ ਕੇ ਜਿਹੜਾ ਇਸ ਗੱਠਜੋੜ ਕਰਨ ਦੀ ਕੋਸ਼ਿਸ਼ ਕੀਤੀ ਹੈ, ਮੈਂ ਸਮਝਦਾ ਕਿ ਨੀਚੇ ਧਰਾਤਲ ਤੱਕ ਨਹੀਂ ਉਤਰੇਗਾ। ਚਾਹੇ ਉਹ ਦੋਨੋਂ ਪਾਰਟੀਆਂ ਦੇ ਕਾਰਜਕਰਤਾ, ਚਾਹੇ ਕਾਉਂਸਲਰਸ ਨੇ, ਉਹ ਬੜੇ ਪ੍ਰੈਸ਼ਰਾਈਜ਼ ਨੇ ਔਰ ਨਾ ਖੁਸ਼ ਨੇ ਇਸ ਚੀਜ਼ ਤੋਂ ਉੱਤੋਂ। ਇਸ ਕਰਕੇ ਅਠਾਰਾਂ ਤਰੀਕ ਨੂੰ ਜਿਹੜਾ ਹੈ ਉਹ ਭਾਰਤੀ ਜਨਤਾ party mayor, senior deputy mayor, deputy mayor ਤਿੰਨੋਂ ਪਦਾਂ ਦੇ ਉੱਤੇ ਭਾਰਤੀ ਜਨਤਾ ਪਾਰਟੀ ਜਿਹੜਾ ਹੈ ਆਪਣਾ ਪਰਚਮ ਲਹਿਰਾਏਗੀ, ਜਿਵੇਂ ਕਿ ਅਸੀਂ ਦੋ ਹਜ਼ਾਰ ਸੋਲਾਂ ਤੋਂ ਲਗਾਤਾਰ ਕਰਦੇ ਆ ਰਹੇ
ਨਹੀਂ, ਪਰ ਇਸ ਵਾਰੀ ਅ, ਕਿਵੇਂ ਪ੍ਰੈਕਟੀਕਲੀ ਤੁਸੀਂ ਇਸ ਚੀਜ਼ ਨੂੰ ਪੋਸੀਬਲ ਇਹ ਹੋਊਗੀ, ਕਿਉਂਕਿ ਤੇਰਾਂ ਪਲੱਸ ਸੱਤ ਜੇ ਉਹਨਾਂ ਕੋਲੇ ਵੀਹ ਨੇ, ਉੱਨੀ ਮੈਜੀਕਲ ਨੰਬਰ ਹੈ, ਤਾਂ ਉਹ ਬੜੇ ਈਜ਼ੀਲੀ ਉਹਨਾਂ ਦੇ ਚਾਂਸਸ ਬਹੁਤ ਹਾਈ ਨੇ।
ਹੂੰ।
ਬੀਜੇਪੀ ਹੁਣ ਅਗਲੀ ਸਟ੍ਰੈਟਜੀ ਇਸ ਤੇ ਫਿਰ ਕਿਵੇਂ ਬਣਾਊਗੀ?
ਮੈਂ ਕਿਹਾ ਜੀ, ਰਾਜਨੀਤੀ ਦੇ ਵਿੱਚ ਕੁਝ ਵੀ ਅਸੰਭਵ ਨਹੀਂ ਹੁੰਦਾ। ਦੋ ਹਜ਼ਾਰ ਸੋਲਾਂ ਦੇ ਵਿੱਚ ਜਦੋਂ ਮੈਂ ਪੰਦਰਾਂ ਸਾਲ ਬਾਅਦ ਪਾਰਟੀ ਦਾ ਮੇਅਰ ਬਣਿਆ ਸੀ, ਉਸ ਟਾਈਮ ਭਾਰਤੀ ਜਨਤਾ ਪਾਰਟੀ ਦੇ ਕੋਲੇ ਗਿਆਰਾਂ ਕਾਉਂਸਲਰ ਸੀਗੇ।
ਠੀਕ ਹੈ।
ਚਾਰ ਕਾਂਗਰਸ ਦੇ ਕਾਉਂਸਲਰ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੇ, ਨੌ ਨੋਮੀਨੇਟਡ ਕਾਉਂਸਲਰ ਜਿਹੜੇ ਸੀਗੇ, ਜਿਨ੍ਹਾਂ ਕੋਲ VOTING power ਸੀ, ਉਹਨਾਂ ਨੇ ਆਪਣੇ ਵਿਵੇਕ ਨਾਲ ਭਾਰਤੀ ਜਨਤਾ ਪਾਰਟੀ ਨੂੰ ਵੋਟ ਦਿੱਤਾ। ਇਸ ਤਰ੍ਹਾਂ ਹੀ ਇੱਕ ਹੋਰ ਪਾਰਟੀ ਦੇ ਵੀ ਕਾਉਂਸਲਰ ਨੇ ਸਾਨੂੰ ਵੋਟ ਦਿੱਤਾ, ਸਾਡੀ ਨਾਲ ਅਲਾਇੰਸ ਨਹੀਂ ਸੀ। ਔਰ ਉਸ ਵਕਤ ਅਸੀਂ ਜਿਹੜਾ ਹੈਗਾ ਬੜੇ ਭਾਰੀ ਮਤਾਂ ਦੇ ਨਾਲ ਜਿਹੜਾ ਹੈ ਗਿਆਰਾਂ ਹੁੰਦਿਆਂ ਪੱਚੀ ਵੋਟਾਂ ਲੈ ਕੇ ਜਿਹੜੇ ਹੈ ਅਸੀਂ ਦੋ ਹਜ਼ਾਰ ਸੋਲਾਂ ਜਿੱਤੇ ਸੀਗੇ। ਉਸ ਤੋਂ ਬਾਅਦ ਲਗਾਤਾਰ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਹੈਗਾ ਉਹ mayor, senior deputy mayor, deputy mayor ਬਣਦੇ ਆ ਰਹੇ। ਦੋ ਹਜ਼ਾਰ ਬਾਈ ਦੇ ਵਿੱਚ ਵੀ ਸਾਡਾ ਸਾਡੇ ਬਾਰਾਂ ਕਾਉਂਸਲਰਸ ਤੋਂ ਕਾਂਗਰਸ ਦੇ ਹਰਪ੍ਰੀਤ ਬਬਲਾ ਜੀ ਆਏ, ਤੇਰਾਂ ਹੋਏ। ਆਮ ਆਦਮੀ ਪਾਰਟੀ ਕੋਲ ਉਦੋਂ ਵੀ ਚੌਦਾਂ ਸੀ, ਲੇਕਿਨ ਉਸ ਵਕਤ ਵੀ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਦਾ ਮੇਅਰ ਜਿਹੜਾ ਹੈ ਉਹ ਬਣਿਆ। ਇਹਨਾਂ ਦੀ ਇੱਕ ਵੋਟ ਇਨਵੈਲਿਡ ਹੋਈ, ਸੀਨੀਅਰ ਡਿਪਟੀ ਮੇਅਰ ਤੇ ਇਹਨਾਂ ਨੇ ਇੱਕ ਵੋਟ ਕ੍ਰਾਸ ਕੀਤੀ ਔਰ ਡਿਪਟੀ ਮੇਅਰ ਦੇ ਉੱਤੇ ਟੌਸ ਦੇ ਨਾਲ ਹੀ ਸਾਡੀ ਜਿੱਤ ਹੋਈ। ਉਸ ਤੋਂ ਬਾਅਦ ਦੋ ਹਜ਼ਾਰ ਤੇਈ ਦੇ ਵਿੱਚ ਵੀ ਜਿਹੜਾ ਹੈਗਾ ਇੱਕ ਹੋਰ ਕਾਉਂਸਲਰ ਆ ਚੁੱਕੇ ਸੀਗੇ ਕਾਂਗਰਸ ਦੇ ਬੀਜੇਪੀ 'ਚ, ਹੋਰ ਉਥਲ ਪੁਥਲ ਹੋਈ, ਆਮ ਆਦਮੀ ਪਾਰਟੀ ਦਾ ਵੀ ਕਾਂਗਰਸ ਕਾਉਂਸਲਰ ਜਿਹੜਾ ਹੈਗਾ ਉਹ ਕਾਂਗਰਸ ਦੇ ਵਿੱਚ ਵਾਪਸ ਗਿਆ।
ਇਸ ਤਰੀਕੇ ਦੇ ਨਾਲ ਅੱਜ ਵੀ ਅਗਰ ਇਹ ਸੋਚਦੇ ਨੇ ਕਿ ਉਹ ਪੰ ਜਿਹੜਾ ਤੇਰਾਂ ਪਲੱਸ ਸੱਤ ਲੈ ਕੇ ਵੀਹ ਵੋਟਾਂ 'ਤੇ ਖੜ੍ਹੇ ਨੇ, ਇਹ ਤਾਂ ਅਠਾਰਾਂ ਤਰੀਕ ਹੀ ਦੱਸੇਗੀ ਕਿ ਕਿਸ ਪ੍ਰਕਾਰ ਦੇ ਨਾਲ ਕੀ ਸਮੀਕਰਨ ਬਣਦੇ ਨੇ। ਔਰ ਮੈਂ ਜਿਵੇਂ ਦੱਸਿਆ ਕਿ ਅੱਜ ਗੁੰਡਾਗਰਦੀ ਦੇ ਰਾਹੀਂ, ਪੰਜਾਬ ਪੁਲਿਸ ਦੇ ਖੌਫ ਕਰਕੇ ਇਹਨਾਂ ਨੇ ਜਿਹੜਾ ਹੈ ਆਪਣੇ ਕਾਉਂਸਲਰਸ ਨੂੰ ਜਿਹੜਾ ਹੈ ਉਹ ਗ੍ਰਿਫਤ ਦੇ ਵਿੱਚ ਰੱਖਿਆ। ਈਵਨ ਕਾਉਂਸਲਰਸ ਦੇ ਜਿਹੜੇ ਘਰ ਦੇ ਕਿਤੇ ਬਿਮਾਰ ਨੇ, ਕੁਛ ਨੇ, ਉਹਨਾਂ ਨੂੰ ਉਹਨਾਂ ਨਾਲ ਮਿਲਣ ਤੱਕ ਨਹੀਂ ਦਿੱਤਾ ਜਾ ਰਿਹਾ। ਸਾਰਿਆਂ ਦੇ ਫੋਨ ਜਿਹੜੇ ਨੇ ਉਹ ਇਹਨਾਂ ਨੇ ਆਪਣੀ ਕਸਟਡੀ ਦੇ ਵਿੱਚ ਰੱਖੇ ਹੋਏ ਨੇ। ਔਰ ਸਾਡੇ ਇੱਕ ਕਾਉਂਸਲਰ ਗੁਰਚਰਨ ਕਾਲਾ ਜੀ ਨੂੰ ਇਹਨਾਂ ਨੇ ਕਿਡਨੈਪ ਕੀਤਾ। ਅਸੀਂ ਉਹਦੀ ਕੰਪਲੇਂਟ ਵੀ ਉਹਨਾਂ ਦੇ ਬੇਟੇ ਨੇ ਜਿਹੜਾ ਹੈਗਾ ਇਕੱਤੀ ਸੈਕਟਰ ਦੇ ਥਾਣੇ ਦੇ ਵਿੱਚ ਦਿੱਤੀ ਹੋਈ ਹੈ। ਔਰ ਜਦੋਂ ਕਾਉਂਸਲਰ ਆਪਣੇ ਵਿਵੇਕ ਨਾਲ ਵੋਟ ਪਾਉਣਗੇ, ਮੈਨੂੰ ਪੂਰਾ ਯਕੀਨ ਹੈ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਹੈਗੀ ਹੈ ਇਸ ਵਾਰ ਫੇਰ ਤੋਂ ਤਿੰਨਾਂ ਸੀਟਾਂ 'ਤੇ ਆਪਣਾ ਪਰਚਮ ਲਹਿਰਾਏਗੀ।
ਕਾਂਗਰਸ ਨੇ ਅੱਜ ਆਪਣਾ ਨੋਮੀਨੇਸ਼ਨ ਜਿਹੜਾ ਭਰਿਆ ਸੀਗਾ ਜੀ, ਵਾਪਸ ਲਿਆ ਮੇਅਰ ਦੀ ਪੋਸਟ ਤੇ, ਉਹਦੇ ਬਾਰੇ ਤੁਸੀਂ ਕੀ, ਉਸ ਤੇ ਵੀ ਸਵਾਲ?
ਕੋਈ ਵਾਪਸ ਨਹੀਂ ਜੀ। ਆਪ ਤੁਸੀਂ ਜਿਹੜੇ ਉਸ ਜਿਹੜੇ ਆਫੀਸਰ ਅਥੋਰਾਈਜ਼ ਨੇ, ਸੋਢੀ ਸਾਹਿਬ ਜੁਆਇੰਟ ਕਮਿਸ਼ਨਰ ਮਿਊਨਿਸਪਲ ਕਾਰਪੋਰੇਸ਼ਨ ਦੇ, ਉਹ ਬਿਮਾਰੀ ਦੀ ਵਜ੍ਹਾ ਨਾਲ ਛੁੱਟੀ 'ਤੇ ਚੱਲ ਰਹੇ ਨੇ। ਉਹਨਾਂ ਦਾ ਮੈਂ ਉਹਨਾਂ ਦੇ ਆਫਿਸ ਤੋਂ ਵੀ ਕਨਫਰਮ ਕੀਤਾ ਕਿ ਉਹਨਾਂ ਦਾ ਜਿਹੜਾ ਪੀ ਏ ਹੈ ਜਾਂ ਉਹਨਾਂ ਦਾ ਕੋਈ ਕੋਈ ਵੀ ਐਸਾ ਉਹਨਾਂ ਦੇ ਆਫਿਸ ਦਾ ਅਧਿਕਾਰੀ ਹੈ, ਉਹਨੇ ਕੋਈ ਕਿਸੇ ਪ੍ਰਕਾਰ ਦਾ ਪੇਪਰ ਨਹੀਂ ਰਿਸੀਵ ਕੀਤਾ। ਉੱਥੇ ਇੱਕ ਕੱਚਾ ਜਿਹੜਾ ਹੈਗਾ ਕੰਟਰੈਕਟ ਦਾ ਇੰਪਲਾਈ ਹੈ ਡਾਟਾ ਐਂਟਰੀ ਦਾ, ਉਹਨੂੰ ਇਹ ਜਾ ਕੇ ਉਸ ਬੰਦੇ ਨੂੰ ਵੀ ਲਓ ਜੀ ਇਹ ਕਾਗਜ਼ ਫੜੋ, ਔਰ ਉਹਨੂੰ ਉਹ ਕਰਾਏ ਨੇ। ਤੁਸੀਂ ਕਨਫਰਮ ਕਰੋ, ਜਦੋਂ ਤੱਕ ਜਿਹੜੇ ਕੋਲ ਅਥਾਰਟੀ ਹੈ, ਕੋਈ ਆਪਣੀਆਂ ਪਾਵਰਾਂ ਡੈਲੀਗੇਟ ਨਹੀਂ ਕਰ ਸਕਦੀਆਂ। ਇੱਕ ਕੱਚਾ ਕਰਮਚਾਰੀ ਡਾਟਾ ਐਂਟਰੀ ਆਪਰੇਟਰ ਉਹ ਵਿਡਰਾਲ ਦਾ ਫਾਰਮ ਐਕਸੈਪਟ ਕਰ ਲੇਗਾ, ਇਹ ਪੋਸੀਬਲ ਹੀ ਨਹੀਂ ਹੈ, ਕਿਉਂਕਿ ਜਿਹੜਾ ਆਫਿਸਰ ਹੈ ਕੰਸਰਨਡ ਅਥੋਰਾਈਜ਼ਡ ਆਫਿਸਰ ਹੈ, ਉਹਨੇ ਵੈਰੀਫਾਈ ਕਰਨਾ ਹੁੰਦਾ ਕਿ ਉਹ ਕਿਸੇ ਦਬਾਅ 'ਚ ਤਾਂ ਨਹੀਂ, ਉਹਦੇ ਸਿਗਨੇਚਰ ਠੀਕ ਨੇ, ਉਹਨਾਂ ਦੇ ਸਾਹਮਣੇ ਹੋਏ ਨੇ। ਇਸ ਕਰਕੇ ਇਹ ਜਿਹੜਾ ਵਿਡਰਾਲ ਹੈ, this is not valid. We will raise this question. ਅਸੀਂ ਇਸ ਚੀਜ਼ ਨੂੰ ਵੀ ਕਰਾਂ ਚੱਕਾਂਗੇ। ਔਰ ਜੇ ਆਪਣਾ ਅੱਜ ਕਾਰਪੋਰੇਸ਼ਨ ਦੇ ਵਿੱਚ ਅੱਠ ਅੱਠ ਦਸ ਦਸ ਗੱਡੀਆਂ ਅਸਾਲਟਾਂ ਲੈ ਕੇ ਜਿਹੜੇ ਪੰਜਾਬ ਪੁਲਿਸ ਦੇ ਬਾਊਂਸਰਸ ਉੱਥੇ ਇਕੱਠੇ ਹੋਏ, ਔਰ ਉੱਥੇ ਉਹਨਾਂ ਦੇ ਬੰਟੀ ਜੀ ਦੇ, ਨੇਹਾ ਜੀ ਦੇ, ਪੂਨਮ ਜੀ ਦੇ ਚਿਹਰਿਆਂ 'ਤੇ ਲਿਖਿਆ ਸੀ ਕਿ ਉਹਨਾਂ ਨੂੰ ਕਿਸ ਤਰੀਕੇ ਨਾਲ ਪ੍ਰੈਸ਼ਰਾਈਜ਼ ਕਰਕੇ ਬੰਦੂਕਾਂ ਦੇ ਸਾਏ ਦੇ ਵਿੱਚ, ਦਹਿਸ਼ਤ ਦੇ ਵਿੱਚ ਉਹਨਾਂ ਤੋਂ ਜਿਹੜਾ ਵਿਡਰਾਲ ਕਰਾਏ ਗਏ। ਲੇਕਿਨ ਇਹ ਸਭ ਚੀਜ਼ਾਂ ਦਾ ਜੇ ਆਮ ਆਦਮੀ ਪਾਰਟੀ ਔਰ ਕਾਂਗਰਸ ਦੇ ਆਗੂ ਸਮਝਦੇ ਨੇ ਕਿ ਉਹਨਾਂ ਨੂੰ ਲਾਭ ਹੋਣ ਵਾਲਾ, ਤਾਂ ਉਹ ਬੜੀ ਗਲਤ ਫਹਿਮੀ 'ਚ ਨੇ। ਔਰ ਕਾਂਗਰਸ ਹਮੇਸ਼ਾ ਤੋਂ ਖਤਾ ਖਾਂਦੀ ਆ ਰਹੀ ਹੈ। ਅੱਜ ਉਹ ਇਹ ਸੁਪਨਾ ਲੈ ਕੇ ਪਵਨ ਬੰਸਲ ਜੀ ਕਿ ਸ਼ਾਇਦ ਐਮਪੀ ਦੀ ਸੀਟ 'ਤੇ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਕਾਂਗਰਸ ਨੂੰ ਸਮਰਥਨ ਕਰੇਗੀ। ਮੈਂ ਅੱਜ ਪਵਨ ਬੰਸਲ ਜੀ ਨੂੰ ਆਗਾਹ ਕਰਨਾ ਚਾਹੁੰਦਾ ਕਿ ਕੁਛ ਦਿਨ ਠਹਿਰ ਜਾਓ ਜਰਾ, ਸ਼ਾਇਦ ਅਠਾਰਾਂ ਤਰੀਕ ਦੀ ਉੱਨੀ ਨੂੰ ਵੀ ਹੋ ਸਕਦਾ ਵੀ ਉਹ ਤੁਹਾਨੂੰ ਠੇਂਗਾ ਦਿਖਾ ਦੇਣਗੇ।
ਠੀਕ ਹੈ, thank you.
Thank you.